ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਮਾਂ ਹੋ ਗਿਆ ਸਵੇਰ ਦੇ ਪੰਜ। ਅੱਜ ਦਾ ਆਪਣਾ ਸਫ਼ਰ ਜੰਡਿਆਲੀ ਸਰ ਸਾਹਿਬ ਕੈਲੇ ਬਾਂਦਰ ਦੇ ਕੋਲ। ਤੇ ਮੌਸਮ ਦੀ ਗੱਲ ਕਰੀਏ ਤਾਂ ਧੁੰਦ ਪੈ ਰਹੀ ਅੱਜ ਹਲਕੀ ਹਲਕੀ। ਚਲੋ ਕਰਦੇ ਆਂ ਗੱਲਾਂ ਬਾਤਾਂ, ਅੱਜ ਦਾ ਸਫ਼ਰ ਸ਼ੁਰੂ ਕਰਦੇ ਆਂ। ਸਾਥੀ ਆਪਣੇ ਆ ਰਹੇ ਆ। ਭਾਗੀ ਬਾਂਦਰ ਨਹਿਰ ਤੇ ਆ ਗਏ। ਅੱਧੇ ਘੰਟੇ 'ਚ ਕੱਢਤਾ ਅੱਜ ਸਤਾਰਾਂ ਕਿਲੋਮੀਟਰ। ਸਪੀਡ ਬਹੁਤ ਵਧੀਆ ਰਹੀ ਅੱਜ। ਉਧਰ ਆ ਗਿਆ ਜੀ ਬਾਲਾ ਜੀ ਮੰਦਰ। ਆ ਰਹੇ ਆ ਸਾਥੀ ਆਪਣੇ, ਚਾਰ ਬੰਦੇ ਹੀ ਅੱਜ ਆਪਾਂ, ਬੰਦੇ ਚਾਰ ਅੱਜ, ਨਿੱਪੀ, ਹੈਪੀ, ਹਰਜਿੰਦਰ ਤੇ ਮੈਂ। ਆਹ ਬਾਹਲੇ ਭੈੜਾ ਜਿਹਨੂੰ ਨਹੀਂ ਪਤਾ ਨਾ, ਗਾਂ ਵਾਸਤੇ ਤਾਂ ਲੱਗ ਗਿਆ ਪਤਾ। ਬਾਹਲੀ ਭੈੜੀ ਵੱਜੀ ਹੈ ਨਾ।
ਰਿਸਕੀ ਏਰੀਏ ਚ ਆ ਗਈ, ਸ਼ਿਕਾਰੀ ਬਹੁਤ ਹੈ।
ਉਹ ਬੈਲੈਂਸ ਵੀ ਖੋ ਸਕਦਾ ਸੀ ਇਹਦਾ ਗੱਡੀ ਦਾ। ਉਹਦਾ ਟਰੱਕ ਜਿਹਾ ਵੱਜਿਆ, ਸਹੀ ਵੱਜਿਆ ਸੀ। ਉਹ ਦਿਖ ਰਿਹਾ ਨਿਸ਼ਾਨ ਸਾਹਿਬ, ਬਹੁਤ ਉੱਚੀ ਜਗ੍ਹਾ ਤੇ ਬਣਿਆ ਗੁਰੂ ਘਰ। ਰਸਤਾ ਬਹੁਤ ਸੋਹਣਾ, ਬਠਿੰਡਾ ਰੋਡ ਤੋਂ ਖੱਬੇ ਹੱਥ ਜੀਵਨ ਸਿੰਘ ਵਾਲਾ ਟੱਪ ਕੇ।
ਚੜ੍ਹਾਈ ਆ ਗਈ, ਬਹੁਤ ਹੀ ਸੋਹਣਾ ਰਸਤਾ। ਉਹ ਸਾਹਮਣੇ ਆ ਗਿਆ ਗੁਰੂ ਘਰ। ਵਾਹਿਗੁਰੂ ਜੀ। ਜਮਾਂ ਜਿੱਥੇ ਜੋੜੇ ਕਿਹਾ ਉੱਥੇ ਤਾਰੇ ਹਨ। ਵਾਹਿਗੁਰੂ ਜੀ। ਇਹ ਗੁਰੂ ਘਰ ਦਾ ਮੈਨੂੰ ਤਾਂ ਲੱਗਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ। ਆ ਜੀ ਜੰਡ ਆ ਗਿਆ, ਗੁਰੂ ਸਾਹਿਬ ਨੇ ਜਿੱਥੇ ਆਪਣਾ ਘੋੜਾ ਬੰਨਿਆ ਸੀ। ਵਾਹਿਗੁਰੂ। ਤੇ ਇੱਧਰ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ, ਕਾਰ ਸੇਵਾ ਦਾ ਕੰਮ ਸ਼ੁਰੂ ਹੈ। ਵਾਹਿਗੁਰੂ ਜੀ। ਇਹ ਮਾਡਲ ਆ ਗਿਆ ਜੀ, ਜਿਹੜੀ ਬਿਲਡਿੰਗ ਤਿਆਰ ਹੋ ਰਹੀ ਹੈ।
ਲਓ ਜੀ, ਦਰਸ਼ਨ ਕਰਕੇ ਚਾਲੇ ਪਾ ਤੇ ਵਾਪਸ। ਸਾਈਕਲ ਜਾਂਦਾ ਭੱਜਿਆ ਆਪੇ ਹੁਣ। ਬਹੁਤ ਉੱਚੀ ਥਾਂ ਤੇ ਗੁਰੂ ਘਰ। ਬਿਨਾਂ ਪੈਡਲਾਂ ਤੋਂ ਜਾ ਰਿਹਾ ਹੁਣ। ਨਾ ਬਈ ਨਾ, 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 ਨਾ। ਹੈਪੀ ਤਾਂ ਮੂਹਰੇ ਟੱਪ ਗਿਆ। ਤੇ ਬਹੁਤ ਵਧੀਆ ਰਿਹਾ ਅੱਜ ਦਾ ਸਫ਼ਰ, ਮੌਸਮ ਬਹੁਤ ਸੋਹਣਾ। ਤੇ ਬਣੇ ਰਹੋ ਆਪਣੇ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰੋ ਜਿਨ੍ਹਾਂ ਨੇ ਨਹੀਂ ਕੀਤਾ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਉਹ ਆ ਰਿਹਾ ਬੱਚਾ ਇੱਕ ਸਾਈਕਲ ਤੇ। ਹੈਲੋ। ਲੈ ਵੀ ਕਹਿੰਦੇ ਰੇਸ ਲੱਗ ਗਈ, ਹੈਪੀ ਉਧਰ ਦੀ ਹੋ ਗਿਆ। ਹੈਪੀ ਕਹਿੰਦਾ ਪਹਿਲਾਂ ਜਾਣਾ ਨਿੱਪੀ ਤੋਂ। ਨਿੱਪੀ ਕਿੱਥੇ ਦੱਬਦਾ, ਪਰ ਦੇਖੀ ਜਾਂਦੀ ਆ। ਰਹਿ ਗਿਆ ਪਿੱਛੇ। ਲਓ ਜੀ, ਹੈਪੀ ਤਾਂ ਪਿੱਛੇ ਰਹਿ ਗਿਆ, ਉਹ ਰਹਿ ਗਿਆ। ਆਪਦੇ ਜਾਣੇ ਤਾਂ ਬਹੁਤ ਜ਼ੋਰ ਲਾਇਆ।